ਇੱਬਣ Kabaddi ਕੱਪ ਤੇ ਮੇਰੇ ਮਿੱਤਰੋ ਸਿਰਾ ਕਰਾ ਗਿਆ ekam. ਗੋਪੀ ਦੀ ਚੇਲਾ ਕਹਿੰਦੇ ਲੁੱਟਦਾ ਮੇਲਾ। ekam ਪ੍ਰਤਾਪਪੁਰੀਆ ਕਹਿੰਦਾ ਤੇਰਾਂ ਟੱਚ ਤੇ ਛੇ ਜੱਫੇ ਲਾ ਕੇ ਘੋੜੇ ਦਾ ਜੇਤੂ ਬਣ ਗਿਆ। ਮੇਰੇ ਮਿੱਤਰੋ, ਗੋਪੀ ਦਾ ਚੇਲਾ ਸਿਰਾ ਕਰਾ ਗਿਆ। ਨਾਲ ਹੀ ਮਹਿਕ ਪੱਤੜ ਸਤਾਰਾਂ ਕਬੱਡੀਆਂ ਸਤਾਰਾਂ ਨੰਬਰ ਪਾ ਕੇ Best ਰੇਡਰ ਬਣ ਗਿਆ। ਤੁਹਾਨੂੰ ਦੋਵਾਂ ਦੀ ਖੇਡ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ।
ਨੰਬਰ ਹੈ ਲਓ, ਚੱਕਿਆ ਹੋਇਆ ਗਿੱਟਾ ਹੈ, ਅੱਡੀ ਚੋਟੀ ਦੇ ਜ਼ੋਰ ਦੇ ਵਿੱਚੋਂ ਵੇਖਦਾ ਹੈ ਦੇਸਲਾਂ ਦਾ ਜਾਮਾ, ਪਰ ਕਿੱਧਰ ਨੂੰ ਜਾਣਗੇ?
ਅੱਜ ਕਹਿੰਦੇ ਘੋੜੇ ਕਿੱਧਰ ਨੂੰ ਜਾਣਗੇ? ਸੋਨੂ ਦੇ ਯਾਰਾਂ ਵੱਲੋਂ, ਆਹ ਪੁਲਸੇ ਦੇ ਯਾਰਾਂ ਵੱਲੋਂ ਵੱਡੇ ਸਹਿਯੋਗ ਨੇ ਮੇਰੇ ਮਿੱਤਰੋ। ਇਹ ਆ ਮਹਿਕ ਪੱਤਣਾ ਵਾਲਾ ਅੰਕ ਦਾ ਵਾਧਾ ਕਰ ਚੁੱਕਿਆ ਹੈ। ਨਸਰਾਲੀ ਵਾਲਾ ਫਿਰ Kabaddi ਪਾਉਣ ਦੇ ਲਈ ਤਿਆਰੀ ਦੇ ਵਿੱਚ ਹੈ।
ਨਸਰਾਲੀ ਵਾਲਾ ਆ ਗਿਆ, ਨਸਰਾਲੀ ਵਾਲਾ ਆ ਗਿਆ frandipuria
ਦਾ ਇੱਕੋ ਜੱਫਾ ਪੰਜ ਹਜ਼ਾਰ ਦਾ ਹੈ। ਇੱਕ ਵੇਲੇ ਤਿੰਨ ਜੱਫਿਆਂ ਦੇ ਪੰਜ ਹਜ਼ਾਰ। ਸੀਮਾ ਕਹਿੰਦੇ ਪੱਤਣਾ ਦੀ ਧਰਤੀ ਦਾ ਹੈ, ਰਾਜੂ ਭਾਊ ਝਾਂਗੇ ਦੀ ਧਰਤੀ ਦਾ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਦੇਖਦਾ ਵੀ ਕੌਣ ਡੱਕਦਾ ਹੈ, ਕੌਣ ਰੱਖਦਾ ਹੈ। ਦੁਨੀਆ ਦੇ ਮੰਨੇ ਪਰਮੰਨੇ ਆ ਖਰੇ ਤੋਂ ਖਰੇ।
ਲਓ Kabaddi ਮੈਦਾਨ ਵਿੱਚ ਜੰਗ
ਮਿੱਤਰੋ, ਇਕਿਆਸੀ ਕੌਣ ਜਿੱਤੂ, ਇਕਹੱਤਰ ਕੌਣ ਜਿੱਤੂ, ਘੋੜੇ ਕੌਣ ਜਿੱਤੂ, ਆਹ ਦੱਸੂਗਾ ਸਮਾਂ ਮੇਰੇ ਮਿੱਤਰੋ, ਆਹ ਦੱਸੂਗਾ ਸਮਾਂ ਮੇਰੇ ਮਿੱਤਰੋ। ਮਾਧੋਪੁਰੀ ਦੀ ਰੇਡ ਆ, ਲਓ ਅਮਰ ਦਾ ਨਾਮ ਆ। ਆਹ ਚਾਰ ਵੇਖਦੇ ਵੀ ਚਾਰੇ ਮੰਨੇ ਪਰਮੰਨੇ ਨੇ। ਦੁਨੀਆ ਦੇ ਵਿੱਚ ਚਰਚਾ, ਦੁਨੀਆ ਦੇ ਵਿੱਚ ਛਿੱਕਾ ਚੱਲਦਾ। ਆਹ ਇੱਕ ਉਸਤਾਦ ਦਾ ਫਿਰ ਚੇਲਾ ਲੁੱਟਦਾ ਵੇਖਦੇ ਕੌਣ ਮੇਲਾ।
ਆ ਸਿਰਾ ਗੱਭਰੂ ਮਾਧੋਪੁਰੀਆ ਅੰਮ੍ਰਿਤ, ਮਾਂ ਨੇ ਜੰਮਿਆ ਹੀ ਪੁੱਤ ਬੜਾ ਸੋਹਣਾ ਏ, ਐਡੀ ਛੇਤੀ ਹੱਥ ਇਹ ਕਿੱਥੋਂ ਆਉਣਾ ਏ? ਮਾਂ ਨੇ ਜੰਮਿਆ ਹੀ ਪੁੱਤ ਬੜਾ ਸੋਹਣਾ ਏ, ਹਾਲੇ ਉੱਠਿਆ ਏ ਕਈਆਂ ਨੂੰ ਬਿਠਾਉਣਾ ਏ, ਨਾ ਗੱਭਰੂ ਦਾ ਟੌਪ ਤੇ ਆਉਣਾ ਏ। ਲਾੜੀ ਸਾਈਡ ਚੱਕਿਆ ਗਿੱਟਾ ਮਹਿਕ ਪੱਤੜ ਅੱਗ
ਵਾਲੇ ਦਾ ਵੱਡਾ ਸਹਿਯੋਗ ਆ ਸਾਡੇ ਵੀਰ ਦਾ। ਆ ਸੋਨੂ ਦੇ ਯਾਰਾਂ ਨੇ ਵੱਡੀ ਸਪੋਰਟ ਕੀਤੀ ਹੈ। ਇਹ ਆ ਸੱਤੂ, ਆ ਸੱਤੂ ਗੁੱਲਾਂ ਤੋਂ ਸੱਤੂ, ਸੱਤੂ ਤੋਂ ਗੁੱਲਾਂ ਮੇਰੇ ਮਿੱਤਰੋ। ਆ ਸ਼ੇਰਪੁਰੇ ਨੇ ਗਿੱਟਾ ਫੜਿਆ, ਆ ਗਿੱਟਾ ਫੜਿਆ, ਆ ਮੇਰੀ ਸਾਮਾਂ ਦੇ ਬਲੀ ਪੁੱਤ ਆ। ਆ ਮੁੰਡੇ ਨੇ ਕਮਾਲ ਕਰ ਦਿੱਤੀ ਆ ਕਿ ਉਹ ਬੰਨਣਾ ਪਊਗਾ ਇੰਜਣ ਕੱਲੇ ਕੱਲੇ ਦਾ। ਲੈ ਵੀ ਗੋਪੀ, ਆਓ ਇੱਕ ਨਾ ਗੱਲ ਫੇਰ ਬਣੇ ਜੇ ਭਾਜੀ ਬਰਾਬਰ ਮੁੜੇ, ਆਓ ਜੇ ਭਾਜੀ ਬਰਾਬਰ ਮੁੜੇ। ਇਹ ਆ ਇੱਕ ਨਾ ਆ ਮੇਰੀ ਸਾਮਾਂ ਦੇ ਬਲੀ ਪੁੱਤ ਦੀਆਂ ਕਿ ਸਾਨੂੰ ਨਹੀਂ ਪਤਾ ਵੀਰੇ ਤਾਰੇ ਪੂਰੇ ਤੋੜਦਾ।
ਆਇਓ ਮੇਰੇ ਰੱਬਾ, ਚੋਟੀ ਚੋਟੀ ਦਾ ਬੱਚਾ
ਏਕਮ
ਫੱਤਾਪੁਰੀਆ, ekam ਫੱਤਾਪੁਰੀਆ, ਗੋਪੀ ਦਾ ਚੇਲਾ ਕਹਿੰਦੇ ਲੁੱਟਦਾ ਮੇਲਾ।
ਭਰਾ ਬਣ ਕੇ ਲਈ ਆਪਾਂ ਉਧਰਲੇ ਪਾਸੇ ਆ ਜੀ, ਇੱਧਰ ਕੈਮਰੇ ਲੱਗੇ ਹੋਏ ਆ। ਆ ਵੱਡਾ ਮਾਣ, ਵੱਡਾ ਮੈਚ ਚੱਲਦਾ, ਐਨ ਸਿਰੇ ਦਾ ਮੈਚ ਆ ਬਿੱਲਿਆ।